ਕਮਾਈ ਸੰਤਾਂ ਨਾਲ ਮਿਲ ਕੇ ਹੋਇਆ ਕਰਦੀ ਹੈ, ਆਪਣੇ ਆਪ ਨਹੀਂ ਹੁੰਦੀ। ਕਲਯੁਗ ਦਾ ਪ੍ਰਭਾਵ ਇੰਨਾ ਜ਼ਬਰਦਸਤ ਹੈ ਕਿ ਸੰਗਤ ਤੋਂ ਬਗੈਰ ਬੰਦਾ ਗੁਆਚ ਜਾਇਆ ਕਰਦਾ, ਚੱਲ ਨਹੀਂ ਸਕਦਾ। ਰਾਮ ਨਾਮ ਸੰਤਨ ਘਰ ਪਾਇਆ। ਬਾਕੀ ਧਰਮ ਨੇ, ਦੁਨੀਆ ਸਾਰੀ ਹੈ, ਜਿਹੜੇ ਸ੍ਰੇਸ਼ਟ ਪੁਰਸ਼ ਪਰਮੇਸ਼ਰ ਵੱਲੋਂ ਭੇਜੇ ਹੋਏ ਨੇ, ਉਹਨਾਂ ਕੋਲ ਅਥਾਰਟੀ ਹੁੰਦੀ ਹੈ, ਉਹਨਾਂ ਤੋਂ ਮਿਲ ਜਾਂਦਾ। ਮਿਲਦਾ ਕਿਵੇਂ ਹੈ? ਕਹਿੰਦੇ ਤਜ ਅਭਿਮਾਨ ਲਿਓ ਮਨ ਮੋਲ, ਆਪਣਾ ਅਭਿਮਾਨ ਛੱਡ ਦੇ, ਮੈਂ ਵੀ ਕੁਛ ਹੈਗਾ। ਫੇਰ ਹਿਰਦੇ 'ਚ ਲੈ ਲੈ ਉਹਨੂੰ ਬੋਲ, ਰਾਮ ਨਾਮ ਹਿਰਦੇ ਮੈਂ ਤੋਲ, ਫੇਰ ਬੰਦ ਨਾ ਕਰੀ। ਇੱਕ ਵਾਰੀ ਮੰਤਰ ਮਿਲ ਗਿਆ, ਉਹ ਮੰਤਰ ਨੇ ਤੈਨੂੰ ਨਾਮ ਦੇ ਧਨ ਦੇ ਖਜ਼ਾਨੇ ਕੋਲ ਲੈ ਜਾਣਾ। ਉਹ ਕਿੰਨਾ ਕੁ ਦੂਰ ਹੈ, ਕਿੰਨਾ ਕੁ ਔਖਾ ਹੈ, ਇਹਦੇ ਬਾਰੇ ਕੋਈ ਨਹੀਂ ਕਹਿ ਸਕਦਾ। ਜੇ ਤਾਂ ਤਤਵੇਤੇ ਮਹਾਂਪੁਰਸ਼ ਦੀ ਮਿਲ ਜਾਵੇ ਸੰਗਤ ਤਾਂ ਫੇਰ ਸਾਲਾਂ ਦਾ ਸਫ਼ਰ ਦਿਨਾਂ 'ਚ ਹੁੰਦਾ। ਜੇ ਤਤਵੇਤੇ ਮਹਾਂਪੁਰਸ਼ ਦੀ ਸੰਗਤ ਨਹੀਂ ਮਿਲਦੀ ਤਾਂ ਸਾਲਾਂ ਦਾ ਸਫ਼ਰ ਦਸੀਆਂ ਵਿੱਚ ਹੁੰਦਾ, 10-10 20-20 ਸਾਲ, ਜਿਹੜਾ ਇੱਕ ਸਾਲ 'ਚ ਕਰ ਲੈਣਾ ਨਹੀਂ ਹੁੰਦਾ, ਕਿਉਂਕਿ ਗਿਰਾਵਟਾਂ ਬਾਹਰ ਬਹੁਤ ਨੇ। ਸਾਰੀ ਜ਼ਿੰਦਗੀ 'ਚ ਸ਼ਾਇਦ ਇੱਕ ਕਦਮ ਪੱਟ ਲਏ ਤਾਂ ਪੱਟ ਲਏ, ਇਹ ਤੋਂ ਗਾਂਹ ਨਹੀਂ ਜਾ ਸਕਿਆ ਕਰਦਾ ਬੰਦਾ। ਮਹਾਤਮਾ ਦੇ ਨਾਲ ਮਿਲ ਕੇ ਖਾਈਆਂ ਟੱਪ ਜਾਂਦਾ, ਸਮੁੰਦਰ ਟੱਪ ਜਾਂਦਾ। ਕਹਿੰਦੇ ਹਿਰਦੇ 'ਚ ਤੋਲ ਉਸ ਨੂੰ, ਫੇਰ ਨਾ ਭੁੱਲਣਾ, ਫੇਰ ਦਿਨ ਰਾਤ ਜਪ, ਬਾਰੰਬਾਰ ਬਾਰ ਪ੍ਰਭ ਜਪੀਐ, ਪੀ ਅੰਮ੍ਰਿਤੇ ਮਨ ਤਨ ਤਰਪੀਐ। ਲਾਦ ਖੇਪ ਸੰਤ ਹੈ ਸੰਚਾਰ, ਹੁਣ ਖੇਪ ਭਰ ਲੈ ਨਾਮ ਰਾਮ ਨਾਮ ਦੀ, ਫੇਰ ਤੂੰ ਸੰਤਾਂ ਦੀ ਸੰਗਤ 'ਚ ਮਿਲ ਕੇ ਚੱਲ। ਅਵਰ ਤਿਆਗ ਵਿਖਿਆ ਜੰਜਾਲ, ਜਿਹੜੇ ਵਿਓਹ ਦੇ ਜੰਜਾਲਾਂ 'ਚ ਤੂੰ ਪਿਆ ਹੋਇਆ ਨਾ, ਤੈਨੂੰ ਨਹੀਂ ਪਤਾ, ਜਿਨ੍ਹਾਂ ਦੇ ਨੇਤਰ ਖੁੱਲੇ ਆ ਉਹ ਜਾਣਦੇ ਆ ਵੀ ਵਿਓਹ ਇਕੱਠੀ ਕਰਦੇ ਆ, ਇਹ ਇਹਨੂੰ ਦੁਖੀ ਕਰੇਗੀ। ਜਦੋਂ ਲੇਖਾ ਦੇਣਾ ਪੈ ਗਿਆ ਫੇਰ ਰੋਣਾ ਪੈ ਜਾਏਗਾ। ਹੁਣ ਧੱਕੇ ਧੋੜਿਆਂ ਨਾਲ ਰਿਸ਼ਵਤਾਂ ਲੈ ਕੇ, ਛਲ ਕਰਕੇ, ਕਪਟ ਕਰਕੇ, ਜ਼ਮੀਨਾਂ ਦੱਬ ਕੇ, ਬੇਅੰਤ ਕਿਸਮ ਦੇ ਬਹੁ ਪਰਪੰਚ ਕਰ ਪਰ ਧਨ ਲਿਆਵੈ, ਸੁਤ ਦਾਰਾ ਪੈ ਆਨ ਲੁਟਾਵੈ, ਮਨ ਮੇਰੇ ਭੂਲੇ ਕਪਟ ਨਾ ਕੀਜੈ, ਅੰਤ ਨਵੇੜਾ ਤੇਰੇ ਜੀ ਪੈ ਲੀਜੈ। ਕਹਿੰਦੇ ਕਿਉਂ ਕਪਟ ਕਰਦਾ ਹੈ, ਨਵੇੜਾ ਲੇਖਾ ਤੈਨੂੰ ਦੇਣਾ ਪੈ ਜਾਣਾ, ਫੇਰ ਔਖਾ ਹੋ ਜਾਏਗਾ, ਬਹੁਤ ਔਖਾ ਹੈ ਲੇਖਾ ਦੇਣਾ। ਜਦੋਂ ਇਕੱਲਾ ਖੜਦਾ ਹੈ ਜਾਂ ਮਾਤ ਪਿਤਾ ਸੁਤ ਮੀਤ ਨਾ ਭਾਈ, ਉੱਥੇ ਕੋਈ ਵੀ ਨਹੀਂ ਹੈ, ਆਪਣਾ ਇਕੱਲਾ ਖੜਾ ਬਗਾਨੇ ਥਾਂ। ਉਹ ਨਾਲ ਫਿਲਮ ਦਿਖਾ ਰਹੇ ਨੇ ਵੀ ਆਹ ਦੇਖੀ ਜਾ ਤੂੰ ਕੀ ਕਰਕੇ ਆਇਆ ਦੁਨੀਆ 'ਚ, ਹੁਣ ਦੱਸ, ਔਖਾ ਹੁੰਦਾ। ਕਹਿੰਦੇ ਵਿਓਹ ਦੇ ਜੰਜਾਲ ਛੱਡ ਦੇ, ਅਵਰ ਤਿਆਗ ਵਿਖਿਆ, ਫੇਰ ਜਦ ਸੰਸਾਰ ਤੋਂ ਜਾਏਗਾ ਇੱਥੋਂ ਹੀ ਧੰਨ ਧੰਨ ਹੁੰਦੀ ਜਾਏਗੀ, ਇੱਥੇ ਵੀ ਧੰਨ ਧੰਨ, ਦਰਗਾਹ ਵਿੱਚ ਵੀ ਧੰਨ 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 ਕਹੈ ਸਭ ਕੋਈ, ਮੁਖ ਉਜਲ ਹਰ ਦਰਗਹਿ। ਮਹਾਰਾਜ ਕਹਿੰਦੇ ਇੰਨੀ ਜ਼ਰੂਰੀ ਗੱਲ ਦੱਸ ਕੇ ਵੀ ਇਸ ਜੀਵ ਦੇ ਉੱਤੇ ਕੋਈ ਅਸਰ ਨਹੀਂ ਹੁੰਦਾ। ਕਾਰਨ ਵਜ੍ਹਾ ਕੀ ਹੈ? ਸਿਆਣਾ ਹੈ, ਕਹਿੰਦਾ ਮੈਂ PhD ਕਰੀ ਹੈ, ਮੈਂ ਵੱਡਾ ਪ੍ਰੋਫੈਸਰ ਲੱਗਿਆ ਹੋਇਆ, ਮੈਂ ਵੱਡਾ ਰਾਈਟਰ ਹਾਂ, ਮੇਰੇ ਮੁਕਾਬਲੇ ਤੇ ਕੋਈ ਨਹੀਂ। ਪਰ ਕਹਿੰਦੇ ਹਨੇਰੇ ਵਿੱਚ ਟੱਕਰਾਂ ਮਾਰਦਾ ਹੈ ਬੰਦਾ।
ਕੁਛ ਵੀ ਨਹੀਂ ਹੈ, ਕੋਈ ਕੀਮਤ ਨਹੀਂ ਇਹਨਾਂ ਗੱਲਾਂ ਦੀ, ਬੇਹੁਦੇ ਜੰਜਾਲ। ਇੰਨਾ ਕੁਛ ਦੱਸਣ ਦੇ ਬਾਵਜੂਦ ਵੀ ਕਹਿੰਦੇ ਇਹ ਵਪਾਰ ਬਿਰਲਾ ਵਪਾਰ ਹੈ, ਨਾਨਕ ਤਾਂ ਕੇ ਸਦ ਬਲਿਹਾਰ। ਕੋਈ ਬਿਰਲਾ ਬਿਰਲਾ ਪੁਰਸ਼ ਹੈ ਜਿਹੜਾ ਇਹ ਵਪਾਰ ਕਰਦਾ, ਬਲਿਹਾਰ ਜਾਂਦੇ ਆ ਉਸ। ਸੋ ਇਸ ਤਰ੍ਹਾਂ ਦੇ ਨਾਲ ਇਹ ਦੁਖੀ ਹੁੰਦਾ ਫਿਰਦਾ, ਜਿਹੜੀ ਚੀਜ਼ ਨੂੰ ਲੈਣ ਆਇਆ ਨਾਮ ਇਸ ਦਾ ਸਾਰੀਆਂ ਬਿਮਾਰੀਆਂ ਦਾ ਇਲਾਜ, ਲੇਕਿਨ ਉਸ ਪਾਸੇ ਨੂੰ ਨਹੀਂ ਜਾਂਦਾ। ਜਦ ਜਾਂਦਾ ਉਲਟੇ ਪਾਸੇ ਇਹਦਾ ਮਨ ਜਾਂਦਾ। ਕਾਰਨ ਗੁਰੂ ਨਾਨਕ ਪਾਤਸ਼ਾਹ ਆਪਦੇ ਸਾਰੇ ਕੌਤਕ ਬਚਪਨ ਤੋਂ ਨਿਰਾਲੇ ਨੇ, ਜੇ ਪੜ੍ਹਨ ਪਾਏ ਨੇ ਤਾਂ ਇਸ ਤਰ੍ਹਾਂ ਦੇ ਕੌਤਕ ਕਰਦੇ। ਅੱਜ ਆਪ ਬਹੁਤ ਸਮੇਂ ਤੋਂ ਪਏ ਰਹਿੰਦੇ ਨੇ, ਕੋਈ ਕੰਮ ਨਹੀਂ ਕਰਦੇ, ਬਾਹਰ ਨਹੀਂ ਜਾਂਦੇ, ਕਿਸੇ ਨਾਲ ਬੋਲਦੇ ਨਹੀਂ, ਚੱਲਦੇ ਨਹੀਂ ਹੈ, ਪ੍ਰਸ਼ਾਦਾ ਛਕਣਾ ਬੰਦ ਕਰ ਦਿੱਤਾ, ਕੱਪੜਾ ਮੂੰਹ ਤੇ ਲੈ ਕੇ ਪਏ ਰਹਿੰਦੇ ਨੇ। ਮਾਤਾ ਜਾਂਦੀ ਹੈ ਕੋਈ ਗੱਲ ਨਹੀਂ, ਭੈਣ ਜਾਂਦੀ ਹੈ ਬਹੁਤ ਤਰਲਾ ਲੈਂਦੀ ਹੈ, ਵੀਰ ਜੇ ਤੈਂ ਅੱਜ ਨਾ ਖਾਧਾ ਕੁਛ ਮੈਂ ਵੀ ਨਹੀਂ ਖਾਣਾ। ਉਹ ਦੇਖ ਕੇ ਦੋ ਗਰਾਹੀਆਂ ਮੂੰਹ 'ਚ ਪਾ ਲੈਂਦੇ, ਆਪਣੀ ਮੌਜ ਨਾਲ ਉੱਠ ਕੇ ਚਲੇ ਜਾਂਦੇ ਨੇ। ਜਾਂਦੇ ਕਿੱਥੇ ਹੈ? ਜੰਗਲ ਹੈ ਵੱਡੇ ਵੱਡੇ ਤਲਵੰਡੀ ਦੇ ਦੁਆਲੇ, ਉਹਦੇ ਵਿੱਚ ਸਾਧੂ ਮਹਾਂਪੁਰਸ਼ ਆਏ ਰਹਿੰਦੇ ਸੀ। ਉਹਨਾਂ ਦੇ ਨਾਲ ਉਹਨਾਂ ਨੂੰ ਰਾਹ ਪਾਉਣ ਵਾਸਤੇ ਜਿਹੜੀ ਚਾਦਰ ਉੱਪਰ ਹੈ ਖੱਦਰ ਦੀ, ਉਹਦੀ ਗਿਲਟੀ ਮਾਰ ਕੇ ਚਲੇ ਜਾਂਦੇ ਨੇ, ਬੁੱਕਲ ਮਾਰ ਲੈਂਦੇ ਨੇ ਤੇ ਉੱਥੇ ਚਲੇ ਜਾਂਦੇ। ਛੋਟੀ ਉਮਰ ਹੈ ਤੇ ਮਾਂ ਬਾਪ ਹੈਰਾਨ ਹੈ ਵੀ ਸਾਡੇ ਨਾਲ ਬਾਤ ਕੋਈ ਨਹੀਂ ਹੈ। ਉਹ ਸਾਧੂਆਂ ਨਾਲ ਲੰਮੀਆਂ ਚੌੜੀਆਂ ਗੱਲਾਂ ਕਰਦੇ ਨੇ, ਸੇਵਾਦਾਰ ਦੱਸ ਦਿੰਦੇ ਨੇ ਕਿ ਉੱਥੇ ਤਾਂ ਬਹੁਤ ਗੱਲਾਂ ਇਹਨਾਂ ਨੇ ਕਰੀਆਂ, ਧੰਨ ਧੰਨ ਹੁੰਦੀ ਸੀ ਉੱਥੇ ਤਾਂ। ਸੋ ਮਾਤਾ ਆ ਕੇ ਕਹਿਣ ਲੱਗੀ, ਬੇਟਾ ਕਦੇ ਤਾਂ ਤੂੰ ਬੋਲਿਆ ਕਰ, ਕੋਈ ਗੱਲ ਤਾਂ ਕਰਿਆ ਕਰਨਾ। ਕਹਿੰਦੇ ਮਾਤਾ ਮੇਰੇ ਕੋਲ ਸਮਾਂ ਨਹੀਂ, ਬੋਲਣ ਜੋਗਾ ਗੱਲਾਂ ਕਰਨ ਜੋਗਾ ਸਮਾਂ ਨਹੀਂ ਹੈ। ਕੀ ਗੱਲ ਬੇਟਾ ਸਮਾਂ ਕਿਉਂ ਨਹੀਂ? ਕਹਿਣ ਲੱਗੇ ਮਾਤਾ ਦੋ ਕਿਸਮ ਦੀ ਜ਼ਿੰਦਗੀ ਹੁੰਦੀ ਹੈ, ਇੱਕ ਤਾਂ ਉਹ ਹੈ ਜਿਹੜੀ ਰੋਟੀ ਪਾਣੀ ਵਾਲੀ ਜ਼ਿੰਦਗੀ, ਅੰਗਰੇਜ਼ੀ ਵਿੱਚ ਇਹਨੂੰ ਕੈਮੀਕਲ ਲਾਈਫ ਕਹਿੰਦੇ ਨੇ। ਰੋਟੀ ਖਾ ਲਈ, ਦਾਲ ਖਾ ਲਈ, ਹੋਰ ਚੀਜ਼ਾਂ ਪੀ ਲਈਆਂ, ਜਿਵੇਂ ਦਰਖਤ ਬੂਟੇ ਜਿਉਂਦੇ ਨੇ ਐਵੇਂ ਜਿਵੇਂ ਅਸੀਂ ਜਿਉਂਦੇ ਹਾਂ, ਇਹਦੇ ਉਹਨਾਂ ਦੀ ਖੁਰਾਕ ਹੋਰ ਹੈ, ਸਾਡੀ ਖੁਰਾਕ ਹੋਰ ਹੈ। ਕੀੜੇ ਮਕੌੜੇ ਆਪਣੀ ਖੁਰਾਕ ਖਾ ਕੇ ਜਿਉਂਦੇ ਨੇ, ਪੰਛੀ ਆਪਣੀ ਖੁਰਾਕ ਖਾ ਕੇ ਜਿਉਂਦੇ ਨੇ। ਇਹ ਜ਼ਿੰਦਗੀ ਨੂੰ ਜ਼ਿੰਦਗੀ ਨਹੀਂ ਮੰਨਿਆ ਗਿਆ। ਐਸੇ ਜ਼ਿੰਦਗੀ ਦੇ ਅੰਦਰ ਇੱਕ ਸੁਪਰ ਜ਼ਿੰਦਗੀ ਹੈ ਜਿਹਦੇ ਬਾਰੇ ਦੱਸਣਾ ਬਹੁਤ ਹੀ ਔਖਾ ਹੈ। ਉਹ ਇੱਕ ਸੁਪਰ ਸਫੀਅਰ ਦੀ ਜ਼ਿੰਦਗੀ ਹੈ। ਜਿਵੇਂ ਕਰੰਟ ਹੁੰਦੀ ਹੈ ਨਾ ਬੈਟਰੀ ਵਿੱਚ, ਜੇ ਤਾਂ ਹੋਵੇ ਤਾਂ ਬੈਟਰੀ ਕੰਮ ਕਰਦੀ ਹੈ, ਕਾਰਾਂ ਚਲਾਉਂਦੀ ਹੈ, ਲਾਈਟਾਂ ਦਿੰਦੀ ਹੈ, ਲਾਊਡ ਸਪੀਕਰ ਚਲਾ ਰਹੀ ਹੈ। ਜੇ ਕਰੰਟ ਨਾ ਹੋਵੇ ਤਾਂ ਉਹ ਡੈੱਡ ਬੈਟਰੀ ਹੈ। ਕਹਿੰਦੇ ਮਾਤਾ ਇਸੇ ਤਰ੍ਹਾਂ ਦੇ ਨਾਲ ਪਰਮੇਸ਼ਰ ਦਾ ਨਾਮ ਜਿਹੜਾ ਉਹ ਐਨਰਜੀ ਹੈ, ਨਿਰੀ ਕਰੰਟ ਹੈ, ਜ਼ਿੰਦਗੀ ਹੈ, ਜੀਵਨ ਹੈ। ਮੈਂ ਹਰ ਵਕਤ ਉਹਦੇ ਨਾਲ ਜੁੜਿਆ ਰਹਿਣਾ, ਉਹਨੂੰ ਆਖਦਾ ਰਹਿਣਾ। ਮੈਂ ਜ਼ਬਾਨ ਨਾਲ ਮੇਰੀ ਮੌਜ ਆ ਜੇ ਜ਼ਬਾਨ ਨਾਲ ਮੈਂ ਕਹਿਣਾ, ਸਵਾਸ ਨਾਲ ਆ ਜੇ ਸਵਾਸ ਨਾਲ ਕਹਿਣਾ, ਸੁੱਤ ਨਾਲ ਆ ਜਾਵੇ ਸੁੱਤ ਨਾਲ ਕਹਿਣਾ, ਅੱਖਾਂ ਨਾਲ ਮੇਰੀ ਮੌਜ ਬਣ ਜੇ ਮੈਂ ਅੱਖਾਂ ਨਾਲ ਹੀ ਕਹਿਣਾ, ਕੰਨਾਂ ਨਾਲ ਬਣ ਜੇ ਤਾਂ ਮੈਂ ਬਿਨਾਂ ਹੀ ਕੰਨਾਂ ਤੋਂ ਸੁਣਦਾ। ਉਹ ਮੇਰਾ ਜੀਵਨ ਹੈ, ਸਾਰੇ ਸੰਸਾਰ ਦਾ ਜੀਵਨ ਹੈ, ਲੇਕਿਨ ਸੰਸਾਰ ਭੁੱਲਿਆ ਹੋਇਆ ਮੁਰਦਾ ਹੈ, ਉਹ ਜਿਉਂਦਾ ਨਹੀਂ ਹੈ। ਡੈਡ ਬੈਟਰੀ ਮੰਗਣਾ ਹੈ, ਕਰੰਟ ਨਹੀਂ ਇਹਦੇ ਅੰਦਰ, ਲਾਈਫ ਕਰੰਟ ਨਹੀਂ ਹੈ, ਇਸ ਕਰਕੇ ਮੁਰਦਾ ਹੈ। ਅਤ ਸੁੰਦਰ ਕੁਲੀਨ ਚਤਰ ਮੁਖ ਗਿਆਨੀ ਧਨਵੰਤ ਮਿਰਤਕ ਕਹੀਏ ਨਾਨਕਾ, ਜੇ ਪ੍ਰੀਤ ਨਹੀਂ ਭਗਵਾਨ। ਸੋ ਜੀਵਿਆ ਜਿਸ ਮਨ ਬਸਿਆ ਸੋਏ, ਨਾਨਕ ਅਵਰ ਨਾ ਜੀਵਿਆ ਕੋਈ। ਜੋ ਜੀਵੈ ਪਤ ਲੱਥੀ ਜਾਏ, ਸਭ ਹਰਾਮ ਜੇਤਾ ਕੁਛ। ਕਹਿੰਦੇ ਉਹ ਤੇ ਬਗੈਰ ਤਾਂ ਖਾਣਾ ਪੀਣਾ, ਨਾਮ ਤੋਂ ਬਿਨਾਂ ਤਾਂ ਪਤ ਲਹਿੰਦੀ ਹੈ, ਬਿਨ ਨਾਵੈ ਪਤ ਗਿਆ ਗਵਾਏ। ਤੇ ਮਾਤਾ ਮੈਂ ਉਸ ਨਾਮ ਦੇ ਵਿੱਚ ਹਰ ਵਕਤ ਰਚਿਆ ਰਹਿਣਾ, ਐ ਸਮਝ ਲੈ ਕਿ ਮੈਂ ਨਾਮ ਆਖਦਾ ਰਹਿਣਾ, ਪਰਮੇਸ਼ਰ ਦਾ ਭਜਨ ਕਰਦਾ ਰਹਿਣਾ, ਆਖਦਾ ਰਹਿਣਾ। ਉਹ ਮੈਂ ਤਾਂ ਆਖਦਾ ਕਿਉਂਕਿ ਉਸ ਆਖਣ ਦੇ ਨਾਲ ਮੈਂ ਜੀਵਨ ਵਿੱਚ ਹਾਂ। ਜੇ ਉਹ ਜੋਤ ਬੁਝ ਜਾਵੇ, ਜੇ ਉਹ ਕਰੰਟ ਸ਼ਾਂਤ ਹੋ ਜਾਵੇ ਤਾਂ ਮੁਰਦਾ ਹੋ ਜਾਇਆ ਕਰਦਾ। ਇਸ ਤਰ੍ਹਾਂ ਦੇ ਨਾਲ ਪੜ੍ਹ ਲਓ ਪਿਆਰ ਨਾਲ। ਆਖਾਂ ਜੀਵਾਂ ਬਿਸਰੇ ਮਰ ਜਾਵਾਂ। ਮਾਤਾ ਉਸ ਨਾਮ ਤੋਂ ਮੈਂ ਬਾਹਰ ਟੁੱਟ ਨਹੀਂ ਸਕਦਾ। ਜੇ ਮੈਂ ਗੱਲਾਂ ਬਾਤਾਂ ਕਰਦਾ ਤਾਂ ਬਿਰਤੀ ਬਾਹਰ ਸੰਸਾਰ ਵਿੱਚ ਆ ਜਾਂਦੀ, ਤਾਂ ਇਹਦੇ ਨਾਲ ਮੇਰੀ ਆਤਮਿਕ ਮੌਤ ਹੋ ਜਾਂਦੀ ਹੈ। ਮੈਂ ਉਸ ਸਫੀਅਰ ਦੇ ਵਿੱਚ ਫਿਰ ਜਿਉਂਦਾ ਨਹੀਂ ਹਾਂ, ਉੱਥੋਂ ਮਰਿਆ ਹੋਇਆ ਬੰਦਾ ਬਾਹਰ ਨਿਕਲਦਾ। ਕਹਿਣ ਲੱਗੀ ਅਜੀਬ ਬਾਤ ਕਰ ਦਿੱਤੀ। ਕਿਉਂ ਕਬੀਰ ਸਾਹਿਬ ਕਹਿੰਦੇ ਵੀ ਸਾਨੂੰ ਤਾਂ ਇੰਨਾ ਵੀ ਵਿਹਲ ਨਹੀਂ ਹੈ, ਜਬ ਲਗ ਤਾਗਾ ਬਾਹੋ ਵੇਈ ਤਬ ਲਗ ਬਿਸਰੈ ਰਾਮ ਸਨੇਹੀ। ਜਿਨ੍ਹਾਂ ਨੇ ਘਾਲਣਾ ਘਾਲੀਆਂ ਨੇ ਕਿੰਨੀਆਂ ਜ਼ਬਰਦਸਤ ਨੇ, ਨਾਲ ਦੇ ਵਿੱਚੋਂ ਤਾਗਾ ਖਿੱਚਣ ਵਾਸਤੇ ਅੰਦਰ ਨੂੰ ਸਾਹ ਖਿੱਚਣਾ ਪੈਂਦਾ ਹੁੰਦਾ ਤਾਂ ਕਿ ਉਹ ਉਸ ਬਲ ਦੇ ਨਾਲ ਨਲਕੀ ਦੇ ਵਿੱਚੋਂ ਬਾਹਰ ਆ ਜਾਵੇ। ਛੋਟੀ ਜਿਹੀ ਗਲੀ ਹੁੰਦੀ ਹੈ। ਉਹ ਕਹਿੰਦੇ ਜਿੰਨਾ ਚਿਰ ਆਹ ਲੱਗਦਾ ਹੈ ਅੰਦਰ ਨੂੰ ਕਹਿਣਾ, ਇੱਕ ਵਾਰੀ ਰਾਮ ਕਹਿਣਾ, ਮੇਰਾ ਇੱਕ ਵਾਰੀ ਰਾਮ ਕਹਿਣਾ ਵੀ ਘਾਟਾ ਮੰਨਦੇ। ਤੇ ਜਿਹੜਾ ਸਾਨੂੰ 24,000 ਜੋ ਸਵਾਸ ਸਾਡਾ ਜਾਂਦਾ ਹੀ ਘਾਟੇ 'ਚ ਹੈ, 24 ਘੰਟੇ ਅਸੀਂ ਘਾਟੇ ਵਿੱਚ ਹੀ ਪਏ ਰਹਿੰਦੇ ਹਾਂ। ਇਹ ਤਾਂ ਅਸੀਂ ਬਹੁਤ ਘਾਟਾ ਗਲਤੀ ਕਰ ਰਹੇ ਹਾਂ, ਕਿਉਂਕਿ ਗੱਲ ਅਸੀਂ ਫੋਲੋ ਨਹੀਂ ਕਰ ਰਹੇ, ਸਮਝ ਨਹੀਂ ਰਹੇ। ਤੇ ਜਿਨ੍ਹਾਂ ਨੂੰ ਇਹ ਜੀਵਨ ਪ੍ਰਾਪਤ ਹੋਇਆ ਹੈ ਉਹਨਾਂ ਦਾ ਜੋ ਅਨੁਭਵ ਹੈ ਉਹ ਇਸ ਤਰ੍ਹਾਂ ਦਾ ਹੈ। ਜਿਉ ਮਛਲੀ ਬਿਨ ਪਾਣੀਐ, ਉਹ ਪਾਣੀਐ ਪਾਣੀਐ ਕਿਉ ਜੀਵਨ ਪਾਵੈ। ਮਾਤਾ ਮਛਲੀ ਜੋ ਹੈ ਉਹ ਪਾਣੀ ਕੇ ਬਗੈਰ ਜਿੰਦਾ ਨਹੀਂ ਰਹੇ। ਇਸੇ ਤਰ੍ਹਾਂ ਦੇ ਨਾਲ ਜਿਸ ਦੇ ਅੰਦਰ ਨਾਮ ਦਾ ਨਿਵਾਸ ਹੋ ਗਿਆ, ਪ੍ਰਭੂ ਦਾ ਨਾਮ, ਅੱਲਾ ਦਾ ਨਾਮ ਜਪਦਾ ਹੈ, ਅੰਦਰ ਰਸ ਆ ਗਿਆ, ਅੰਦਰਲਾ ਜੀਵਨ ਪ੍ਰਾਪਤ ਹੋ ਗਿਆ, ਕਹਿੰਦੇ ਫੇਰ ਉਹ ਰਹਿ ਨਹੀਂ ਸਕਦਾ ਨਾਮ ਜਪੇ ਤੋਂ ਬਗੈਰ।